ਗੁਰਬਾਣੀ ਦੇ ਨਾਲ ਜੋੜੋ। ਸਾਨੂੰ ਸਭ ਨੂੰ ਆਸ਼ੀਰਵਾਦ ਦਿਓ। ਸੰਤ ਗਿਆਨਦਾਸ ਜੀ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵਡਭਾਗਾ ਦਿਨ ਹੈ, ਜੋ ਕਿ ਦੁਨੀਆ ਦੇ ਕੋਨੇ-ਕੋਨੇ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਭਗਵਾਨ ਸ਼੍ਰੀ ਚੰਦ ਜੀ ਮਹਾਰਾਜ ਦਾ 531ਵਾਂ ਜਨਮ ਦਿਹਾੜਾ ਸਾਡੇ ਵੱਡੇ ਗੁਰਭਾਈ ਮਹੰਤ ਕਮਲਦੇਵ ਜੀ ਜੋ ਕਿ ਮਨਾ ਰਹੇ ਹਨ ਸੰਗਰੀਆ ਮੰਡੀ ਦੇ ਵਿੱਚ ਕੀ ਪੂਰੇ ਇਲਾਕੇ ਦੇ ਵਿੱਚ। ਸੋ ਇੱਕ ਤਾਂ ਪਹਿਲਾਂ ਮੈਂ ਇਹਨਾਂ ਨੂੰ ਆਪਦੀਆਂ ਦਿਲ ਗਹਿਰਾਈਆਂ ਤੋਂ ਵਧਾਈ ਦਿੰਦੇ ਹਨ ਸੰਤ ਬਾਬਾ ਕਮਲਦੇਵ ਜੀ ਨੂੰ, ਜਿਨ੍ਹਾਂ ਨੇ ਕਿ ਸਵਾਈ ਵਾਲਾ ਵਧੀਆ, ਹੋਰ ਤਾਂ ਚਲੋ ਦੇਖੋ, ਕਿਉਂਕਿ ਨਾ ਤਾਂ ਇਹਨਾਂ ਨੇ ਗਰੀਬ ਦੇਖਣਾ, ਨਾ ਅਮੀਰ ਦੇਖਣਾ, ਨਾ ਵੱਡਾ ਦੇਖਣਾ, ਨਾ ਛੋਟਾ ਦੇਖਣਾ, ਹਸਮੁਖ ਚਿਹਰਾ, ਕਿਉਂਕਿ ਇੰਨੀ ਦੁਨੀਆ ਦੇ ਵਿੱਚ ਹਰ ਇੱਕ ਨੂੰ ਆਪਦੇ ਕਲਬੇ ਨਾਲ ਲਾਉਂਦੇ ਹਨ, ਚਾਹੇ ਕੋਈ ਗਰੀਬ ਆ ਜਾਏ ਚਾਹੇ ਅਮੀਰ ਆ ਜਾਏ। ਜਿੱਥੇ ਕਿ ਦਵਾਈ ਨਾਲ ਲੋਕਾਂ ਦੀ ਸੇਵਾ ਕਰਦੇ ਹਨ, ਉੱਥੇ ਦਇਆ ਨਾਲ ਧਰਮ ਨਾਲ ਵੀ ਜੋੜਦੇ ਹਨ। ਜਿਵੇਂ ਕਿ ਉਦਾਸੀ ਪੰਥ ਦੀ ਜੇ ਆਪਾਂ ਗੱਲ ਕਰੀਏ ਤਾਂ ਘੱਟੋ ਘੱਟ ਸਿੱਖ ਪੰਥ ਦੀ ਲਾਜ ਰੱਖਣ ਵਾਸਤੇ 17 ਸੀਸ ਉਦਾਸੀ ਮਹਾਤਮਾ ਨੇ ਦਿੱਤੇ ਹਨ, ਜਿਨ੍ਹਾਂ ਦੇ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਮਾ ਕਿਰਪਾਲ ਦਾਸ ਜੀ, ਬੰਦਾ ਸਿੰਘ ਬੈਰਾਗੀ, ਹੋਰ ਵੀ ਅਨੇਕਾਂ ਮਹਾਂਪੁਰਸ਼ਾਂ ਨੇ, ਕਿਉਂਕਿ ਕਿਸੇ ਸਮੇਂ ਦੇ ਵਿੱਚ ਜਦੋਂ ਖਾਲਸਾ ਪੰਥ ਤੇ ਭੀੜ ਪੈਂਦੀ ਸੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਪ੍ਰਚਾਰ ਕੀਤਾ, ਉਦੋਂ ਉਦਾਸੀ ਮਹਾਤਮਾ ਨੇ ਪੂਰਾ ਜ਼ੋਰ ਲਾ ਕੇ ਮੋਢੇ ਨਾਲ ਮੋਢਾ ਸਿੱਖ ਪੰਥ ਨਾਲ ਲਾ ਕੇ ਖੜਿਆ ਸੀ। ਇਹ ਕੋਈ ਦਇਆ ਨਹੀਂ ਕਿ ਉਦਾਸੀ ਮਹਾਤਮਾ ਤੇ ਸਿੱਖ ਪੰਥ ਦੋਨੇ ਇੱਕ ਚੀਜ਼ ਹੈ, ਫਰਕ ਕੋਈ ਨਹੀਂ। ਫਰਕ ਆਪਾਂ ਸਮਝਣ ਲੱਗ ਗਏ, ਨਫ਼ਰਤ ਕਰਨ ਲੱਗ ਗਏ। ਇਸ ਕਰਕੇ ਬਾਣੀ ਦੇ ਵਿੱਚ ਵੀ ਜਿਵੇਂ ਕਿ ਸ੍ਰੀ ਸੁਖਮਨੀ ਸਾਹਿਬ ਜੀ ਦੀਆਂ 24 ਅਸ਼ਟਪਦੀਆਂ ਹਨ, 16 ਅਸ਼ਟਪਦੀਆਂ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਰੋਕੀ ਸੀ। ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਨੇ ਭਗਵਾਨ ਸ਼੍ਰੀ ਚੰਦ ਜੀ ਨੂੰ ਬੇਨਤੀ ਕੀਤੀ ਕਿ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਸੰਪੂਰਨ ਹੋ ਗਈ, ਤਾਂ 8 ਅਸ਼ਟਪਦੀਆਂ ਭਗਵਾਨ ਸ਼੍ਰੀ ਚੰਦ ਨੇ ਮੁਖਾਰਬਿੰਦ ਦੇ ਵਿੱਚੋਂ ਲਿਖਾਈਆਂ। ਇੱਕ ਕਹਾਵਤ ਆ 264 ਅੰਗ, 262 ਅੰਗ ਤੋਂ ਲੈ ਕੇ 294 ਅੰਗ ਤਾਈਂ ਜੋ 24 ਅਸ਼ਟਪਦੀਆਂ, ਉਹਦੇ ਵਿੱਚ 8 ਅਸ਼ਟਪਦੀਆਂ ਭਗਵਾਨ ਸ਼੍ਰੀ ਚੰਦ ਨੇ ਆਪਦੀਆਂ ਪਾਈਆਂ ਹਨ। ਇਸ ਕਰਕੇ ਜਿੰਨੀ ਵੀ ਸੰਗਤ ਹੈ, ਸਮਾਂ ਬਹੁਤ ਹੋ ਗਿਆ, ਸੋ ਮਹਾਤਮਾ ਦਾ ਸਤਿਕਾਰ ਕਰਿਆ ਕਰੋ, ਕਿਉਂਕਿ ਮਹਾਰਾਜ ਤੋਂ ਆਪਾਂ ਤੰਦਰੁਸਤੀ ਮੰਗ ਸਕਦੇ ਹਾਂ, ਕੁਛ ਨਹੀਂ ਲੁਕੋ ਕੇ ਰੱਖਿਆ। ਐਵੇਂ ਨਾ ਧਨ ਜੋੜਿਆ ਕਰੋ, ਐਵੇਂ ਨਾ ਕੋਠੀਆਂ ਪਾਇਆ ਕਰੋ, ਵੱਧ ਤੋਂ ਵੱਧ ਦਾਨ ਕਰਿਆ ਕਰੋ, ਕਿਉਂਕਿ ਸੁਣਨ ਖਾਤਰ ਕੰਨ ਦੇ ਤੇ, ਅੱਖਾਂ ਦੇਤੀਆਂ, ਜੀਭ ਦੇ ਤੇ। ਅੱਜ ਪੰਜਾਬ ਦੇ ਹਾਲਾਤ ਕਿੰਨੇ ਮਾੜੇ ਹੋਏ ਪਨ, ਹੜ੍ਹ ਪਏ ਹਨ, ਸਾਰਾ ਕੁਝ ਢਹਿ ਢੇਰੀ ਕਰ ਦਿੰਦਾ ਜਦੋਂ ਪ੍ਰਮਾਤਮਾ ਆਪ ਦੀ ਆਈ ਤੇ ਆਉਂਦਾ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ, ਕਿਉਂਕਿ ਸਮਾਂ ਬਹੁਤ ਹੋ ਚੁੱਕਿਆ ਹੈ। ਸੋ ਜਿੰਨੀ ਵੀ ਸੰਗਤ ਆਈ ਹੈ ਉਦਾਸੀਨ ਆਸ਼ਰਮ ਮਹਾਤਮਾ ਕਮਲਦੇਵ ਜੀ ਇਹਨਾਂ ਦੇ ਸਥਾਨ ਤੇ, ਇਹਨਾਂ ਦੇ ਗ੍ਰਹਿ ਵਿਖੇ ਜਿੰਨੀ ਵੀ ਸਾਧੂ ਮਹਾਤਮਾ ਨੇ, ਸੰਗਤ ਨੇ ਚਰਨ ਪਾਇਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੈਂ ਆਪਣੇ ਕੰਨੀਓਂ, ਸ਼੍ਰੀਮਾਨ 108 ਮਹੰਤ ਕਮਲਦੇਵ ਜੀ ਇਹਨਾਂ ਕੰਨੀਓਂ, ਇਹਨਾਂ ਦੇ ਸਮੁੱਚੇ ਪ੍ਰਬੰਧਕਾਂ ਕੰਨੀਓਂ ਬਹੁਤ ਸੋਹਣਾ ਪ੍ਰਬੰਧ ਸੀ। ਸਾਡੇ ਵੱਡੇ ਗੁਰੂ ਭਾਈ ਮਹੰਤ ਕਿਰਪਾਲ ਦਾਸ ਜੀ ਜੋ ਕਿ ਸਵਾਗਤ ਕਰਦੇ ਹਨ ਸਾਰੇ ਮਹਾਤਮਾ ਦਾ, ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।